ਯਾਦਾਂ ਦੇ ਪਰਛਾਵੇਂ ਭਾਗ 4। ਬੀਰੋ ਦੀ ਭੂਆ ਨੇ ਕਿਹਾ ਕਿ ਮੈਂ ਡਾਕਟਰ ਨਾਲ ਗੱਲ ਕਰਦੀ ਆਂ। ਉਹ ਆਪਣੇ ਘਰ ਆ ਗਈ ਤੇ ਉਸ ਦੀ ਦਰਾਣੀ ਮਿੰਦੋ ਆਪਣੇ ਭਰਾ ਭੂਰੇ ਨਾਲ ਕਿਤਿਓਂ ਆਈ ਸੀ। ਮਿੰਦੋ ਭੂਰੇ ਨੂੰ ਗੁੱਸੇ ਵਿੱਚ ਆਖ ਰਹੀ ਸੀ, ਤੈਨੂੰ ਕਿਸੇ ਨੇ ਕੁੜੀ ਨਹੀਂ ਦੇਣੀ, ਤੇਰੇ ਲੱਛਣ ਨਹੀਂ ਠੀਕ। ਹਰ ਧੀ ਵਾਲੇ ਨੇ ਪੁੱਛ ਪੜਤਾਲ ਤੇ ਕਰਨੀ ਹੀ ਹੁੰਦੀ ਆ। ਜਦੋਂ ਅਗਲੇ ਪਿੰਡੋਂ ਪੁੱਛਣ ਜਾਂਦੇ ਆ ਤੇ ਲੋਕੀ ਦੱਸ ਦਿੰਦੇ ਆ ਮੁੰਡਾ ਅਮਲੀ ਆ। ਮਿੰਦੋ ਬੋਲੀ ਜਾ ਰਹੀ ਸੀ ਤੇ ਭੂਰਾ ਚੁੱਪ ਕਰਕੇ ਸੁਣੀ ਜਾ ਰਿਹਾ ਸੀ। ਨਿੰਦਰ ਮਿੰਦੋ ਨੂੰ ਪੁੱਛਦੀ, ਕੀ ਗੱਲ ਹੋਈ, ਇਹਨੂੰ ਬੋਲੀ ਜਾਂਦੀ ਆਂ? ਮਿੰਦੋ ਕਹਿੰਦੀ, ਗੱਲ ਕੀ ਹੋਣੀ ਆ, ਮੇਰੇ ਮਾਮੇ ਦੀ ਨੂੰਹ ਇੱਕ ਕੁੜੀ ਦਾ ਰਿਸ਼ਤਾ ਦੱਸਦੀ ਸੀ, ਕਿਸੇ ਨੇ ਭਾਨੀ ਮਾਰ ਦਿੱਤੀ। ਬਹੁਤ ਔਖਾ ਆ ਇਹਦਾ ਰਿਸ਼ਤਾ ਹੋਣਾ। ਭੂਰਾ ਕਹਿੰਦਾ, ਭੈਣ ਮੈਂ ਹੁਣ ਸੁਧਰਨ ਦੀ ਕੋਸ਼ਿਸ਼ ਤੇ ਕਰਦਾਂ, ਪਰ ਕੀ ਕਰਾਂ, ਲੋਕੀ ਮੈਨੂੰ ਅਮਲੀ ਅਮਲੀ ਕਹਿਣੋਂ ਨਹੀਂ ਹਟਦੇ। ਮਿੰਦੋ ਕਹਿੰਦੀ, ਉਹਨਾਂ ਨੇ ਤੇ ਕਹਿਣਾ ਹੀ ਆ, ਤੂੰ ਜਿਹੜਾ ਜ਼ਮੀਨ ਵੀ ਖਾਣ ਲੱਗ ਪਿਆ ਵੇਚ ਕੇ, ਤੈਨੂੰ ਕਿਸੇ ਨੇ ਕੁੜੀ ਤੇ ਕੀ ਦੇਣੀ, ਕਿਸੇ ਲੋੜਵੰਦ ਨਾਲ ਵੀ ਤੇਰਾ ਰਿਸ਼ਤਾ ਨਹੀਂ ਹੋਣਾ। ਉਮਰ ਤੇਰੀ ਕਿੰਨੀ ਹੋਈ ਜਾਂਦੀ ਆ, ਮੂੰਹ ਤੇਰਾ ਐਨਾ ਕੁ ਹੋ ਗਿਆ ਅਮਲ ਖਾ ਖਾ ਕੇ। ਭੂਰਾ ਕਹਿੰਦਾ, ਮੈਂ ਤੇ ਕਹਿੰਦਾ ਆਂ ਕਿ ਕੋਈ ਵੀ ਕੁਆਰੀ, ਵਿਧਵਾ, ਨਿਆਣੇ ਵਾਲੀ ਜਿੱਦਾਂ ਦੀ ਵੀ ਹੋਵੇ ਮੇਰੇ ਨਾਲ ਵਿਆਹ ਦੇਵੋ, ਮੇਰੀ ਰੋਟੀ ਪੱਕਦੀ ਹੋਊ ਤੇ ਨਾਲੇ ਲੋਕਾਂ ਦੇ ਮੂੰਹ ਬੰਦ ਹੋ ਜਾਣਗੇ। ਮਿੰਦੋ ਕਹਿੰਦੀ, ਰੋਟੀ ਅਗਲੀ ਕਾਹਦੀ ਪਕਾਊ, ਕੋਈ ਕੰਮ ਧੰਦਾ ਤੇ ਕਰ ਲਿਆ ਕਰ। ਮਿੰਦੋ ਬੋਲੀ ਹੀ ਜਾ ਰਹੀ ਸੀ ਤੇ ਨਿੰਦਰ ਦੇ ਦਿਮਾਗ ਵਿੱਚ ਕੋਈ ਹੋਰ ਗੱਲ ਚੱਲ ਰਹੀ ਸੀ। ਉਹ ਮਿੰਦੋ ਨੂੰ ਆਖਦੀ ਕਿ ਮੈਨੂੰ ਹੁਣੇ ਆਪਣੇ ਪੇਕੇ ਪਿੰਡ ਜਾਣਾ ਪੈਣਾ, ਮੈਂ ਉੱਥੇ ਜਾ ਕੇ ਰਾਤ ਨੂੰ ਹਸਪਤਾਲ ਡਿਊਟੀ 'ਤੇ ਜਾਣਾ ਆ ਤੇ ਸਵੇਰ ਨੂੰ ਹੀ ਆਊਂਗੀ ਘਰ। ਮਿੰਦੋ ਕਹਿੰਦੀ, ਭੈਣ ਤੂੰ ਅੱਜ ਹੀ ਤੇ ਜਾ ਕੇ ਆਈ ਸੀ ਆਪਣੇ ਪੇਕੇ, ਸੁੱਖ ਤਾਂ ਹੈ ਉੱਥੇ? ਨਿੰਦਰ ਕਹਿੰਦੀ, ਮੈਂ ਤੈਨੂੰ ਆ ਕੇ ਸਭ ਦੱਸਦੀ ਆਂ, ਤੂੰ ਐਦਾਂ ਕਰ, ਭੂਰੇ ਨੂੰ ਇੱਥੇ ਹੀ ਰੱਖ ਲਈਂ ਅੱਜ, ਮੈਂ ਸਵੇਰ ਨੂੰ ਗੱਲ ਕਰਦੀ ਆਂ। ਮਿੰਦੋ ਕਹਿੰਦੀ, ਭੂਰਾ ਤੇ ਇੱਥੇ ਹੀ ਆ, ਇਹਨੇ ਕਿੱਥੇ ਜਾਣਾ, ਇਹੋ ਤੇ ਐਦਾਂ ਹੀ ਘੁੰਮ ਫਿਰ ਟਾਈਮ ਲੰਘਾਉਂਦਾ ਆਪਣਾ। ਮਿੰਦੋ ਫਿਰ ਬੋਲਣ ਲੱਗ ਪਈ ਭੂਰੇ ਨੂੰ। ਨਿੰਦਰ ਨੇ ਆਪਣਾ ਪਰਸ ਚੁੱਕਿਆ ਤੇ ਆਪਣੇ ਡਿਊਟੀ ਵਾਲੇ ਕੱਪੜੇ ਵੀ ਲਿਫਾਫੇ ਵਿੱਚ ਪਾਏ ਤੇ ਆਪਣੇ ਪੇਕਿਆਂ ਦੇ ਚਲੀ ਗਈ।
ਨਿੰਦਰ ਦਾ ਘਰ ਵਾਲਾ ਤੇ ਦਿਓਰ ਦੋਨੋਂ ਦੁਬਈ ਵਿੱਚ ਰਹਿੰਦੇ ਸਨ। ਘਰ ਵਿੱਚ ਦੋਨੋਂ ਦਰਾਣੀ ਜਠਾਣੀ ਤੇ ਨਿਆਣੇ ਰਹਿੰਦੇ ਸੀ। ਨਿੰਦਰ ਨੇ ਆਪਣੇ ਭਰਾ ਨੂੰ ਕਿਹਾ ਕਿ ਮੇਰੀ ਦਰਾਣੀ ਦਾ ਭਰਾ ਤੇ ਹੈ ਤੇ ਅਮਲੀ ਹੀ ਆ, ਉਹਦੇ ਨਾਲ ਬੀਰੋ ਨੂੰ ਵਿਆਹ ਦਿੰਦੇ ਆਂ, ਨਾਲੇ ਸਾਡੀ ਇੱਜ਼ਤ ਢੱਕੀ ਰਹਿ ਜਾਊ। ਬੀਰੋ ਦਾ ਬਾਪ ਆਖਦਾ ਕਿ ਉਹ ਮੰਨ ਜਾਊ ਇਹੋ ਬੱਚੇ ਨੂੰ ਅਪਣਾਉਣ ਨੂੰ? ਨਿੰਦਰ ਕਹਿੰਦੀ, ਹਾਂ ਮੰਨ ਜਾਣਾ ਉਹਨੇ, ਉਹਦਾ ਰਿਸ਼ਤਾ ਹੁੰਦਾ ਨਹੀਂ ਕਿਤੇ। ਬੀਰੋ ਦਾ ਬਾਪ ਆਖਦਾ ਕਿ ਤੂੰ ਕਰ ਉਹਨਾਂ ਨਾਲ ਗੱਲ, ਮੈਂ ਕੱਲ੍ਹ ਹੀ ਤੋਰ ਦੇਣੀ ਆ। ਐਦਾਂ ਦੀ ਧੀ ਨੂੰ ਕੀ ਕਰਾਂ ਜਿਹਨੇ ਬਾਪ ਦੀ ਇੱਜ਼ਤ ਬਾਰੇ ਇੱਕ ਵਾਰ ਵੀ ਨਾ ਸੋਚਿਆ। ਕਿੰਨੇ ਚਾਵਾਂ ਲਾਡਾਂ ਨਾਲ ਪਾਲਿਆ ਸੀ ਇਹਨੂੰ ਤੇ ਕਿੰਨੀਆਂ ਉਮੀਦਾਂ ਸਨ ਮੈਨੂੰ ਇਹਦੇ ਕੋਲੋਂ। ਬੀਰੋ ਇਹੋ ਸਭ ਸੁਣ ਰਹੀ ਸੀ ਤੇ ਰੋਈ ਜਾ ਰਹੀ ਸੀ। ਉਸ ਨੂੰ ਬਾਗੀ ਤੋਂ ਇਹੋ ਉਮੀਦ ਨਹੀਂ ਸੀ। ਉਹ ਬਾਗੀ ਨੂੰ ਧੋਖੇਬਾਜ਼ ਆਖ ਰਹੀ ਸੀ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਸੀ। ਉਹਨੇ ਇੱਕ ਵਾਰ ਵੀ ਵਿਰੋਧ ਨਾ ਕੀਤਾ ਭੂਰੇ ਨਾਲ ਵਿਆਹ ਦਾ। ਨਿੰਦਰ ਅਗਲੇ ਦਿਨ ਸਵੇਰ ਨੂੰ ਆਪਣੇ ਘਰ ਪਹੁੰਚੀ ਤੇ ਆਖਦੀ ਕਿ ਮਿੰਦੋ, ਮੈਂ ਭੂਰੇ ਦਾ ਵਿਆਹ ਆਪਣੀ ਭਤੀਜੀ ਬੀਰੋ ਨਾਲ ਕਰਵਾਉਣਾ ਚਾਹੁੰਦੀ ਆਂ। ਮਿੰਦੋ ਇਹੋ ਗੱਲ ਸੁਣ ਖੁਸ਼ ਹੋ ਗਈ। ਭੂਰਾ ਆਖਦਾ, ਉਹ ਤੇ ਮੇਰੇ ਨਾਲੋਂ ਬਹੁਤ ਛੋਟੀ ਆ ਉਮਰ ਵਿੱਚ ਤੇ ਪੜ੍ਹਦੀ ਵੀ ਸੀ, ਉਹ ਮੰਨ ਜਾਊ ਮੇਰੇ ਵਰਗੇ ਅਮਲੀ ਨਾਲ ਵਿਆਹ ਕਰਨ ਨੂੰ? ਨਿੰਦਰ ਕਹਿੰਦੀ, ਭੂਰੇ ਇੱਕ ਗੱਲ ਆ, ਜੇਕਰ ਤੈਨੂੰ ਮਨਜ਼ੂਰ ਹੋਏ ਤਾਂ ਦੱਸੀਂ। ਭੂਰਾ ਕਹਿੰਦਾ, ਕੀ ਗੱਲ ਐ ਭੈਣ? ਨਿੰਦਰ ਕਹਿੰਦੀ, ਬੀਰੋ ਇੱਕ ਮੁੰਡੇ ਨੂੰ ਪਿਆਰ ਕਰਦੀ ਸੀ, ਉਹ ਉਹਨੂੰ ਧੋਖਾ ਦੇ ਕੇ ਕੈਨੇਡਾ ਚਲਾ ਗਿਆ, ਪਰ ਬੀਰੋ ਦੇ ਪੇਟ ਵਿੱਚ ਉਸਦਾ ਬੱਚਾ ਪਲ ਰਿਹਾ, ਉਹ ਤੈਨੂੰ ਅਪਣਾਉਣਾ ਪੈਣਾ। ਇਹੋ ਸੁਣ ਭੂਰਾ ਸੋਚੀਂ ਪੈ ਗਿਆ ਤੇ ਆਖਦਾ ਕਿ ਮੈਂ ਤੇ ਅਪਣਾ ਲਊਂ, ਪਰ ਲੋਕੀ ਜਿਹੜੀਆਂ ਗੱਲਾਂ ਕਰਨੀਆਂ ਉਹ ਕਿੱਦਾਂ ਹੋਊ? ਮਿੰਦੋ ਕਹਿੰਦੀ, ਭੂਰਿਆ ਹੁਣੇ ਤੇ ਤੂੰ ਆਖਦਾ ਸੀ ਕਿ ਕੋਈ ਵੀ ਕੁੜੀ ਹੋਵੇ ਤੂੰ ਵਿਆਹ ਕਰਵਾ ਲੈਣਾ, ਚਾਹੇ ਨਿਆਣੇ ਵਾਲੀ ਹੋਵੇ, ਤੇ ਹੁਣ ਤੈਨੂੰ ਲੋਕਾਂ ਦਾ ਫਿਕਰ ਹੋ ਗਿਆ। ਚੁੱਪ ਕਰਕੇ ਵਿਆਹ ਕਰਨ ਦੀ ਕਰ, ਕਿਤੇ ਇਹੋ ਰਿਸ਼ਤਾ ਵੀ ਨਾ ਹੱਥੋਂ ਨਿਕਲ ਜਾਵੇ।
ਮੈਂ ਕਿੰਨੀ ਕੁ ਦੇਰ ਤੈਨੂੰ ਦੇਖੀ ਜਾਣਾ, ਮੇਰਾ ਆਪਣਾ ਵੀ ਟੱਬਰ ਆ। ਭੂਰਾ ਆਖਦਾ, ਠੀਕ ਆ, ਮੈਂ ਵਿਆਹ ਲਈ ਤਿਆਰ ਆਂ। ਉਹਨਾਂ ਦੇ ਅਗਲੇ ਦਿਨ ਹੀ ਬੀਰੋ ਨੂੰ ਭੂਰੇ ਨਾਲ ਵਿਆਹ ਕੇ ਤੋਰ ਦਿੱਤਾ। ਮਿੰਦੋ ਭੂਰੇ ਤੇ ਬੀਰੋ ਨੂੰ ਉਹਨਾਂ ਦੇ ਘਰ ਗੱਡੀ ਵਿੱਚ ਛੱਡਣ ਪਹੁੰਚੀ। ਗੁਆਂਢ ਵਿੱਚੋਂ ਆਪਣੀ ਤਾਈ ਨੂੰ ਆਵਾਜ਼ ਮਾਰ ਲਿਆਈ ਕਿ ਪਾਣੀ ਵਾਰੇ ਆ ਕੇ ਨਵੀਂ ਜੋੜੀ ਉੱਤੋਂ। ਸਾਰੇ ਪਿੰਡ ਰੌਲਾ ਪੈ ਗਿਆ ਕਿ ਭੂਰਾ ਅਮਲੀ ਚੁੱਪ ਚਪੀਤੇ ਵਿਆਹ ਕਰਵਾ ਕੇ ਘਰ ਆਇਆ, ਉਹ ਵੀ ਇੰਨੀ ਸੋਹਣੀ ਕੁੜੀ ਨਾਲ। ਮਿੰਦੋ ਭੂਰੇ ਤੇ ਬੀਰੋ ਨੂੰ ਘਰ ਛੱਡ ਆਪ ਵਾਪਸ ਚਲੀ ਜਾਂਦੀ ਹੈ। ਭੂਰਾ ਆਖਦਾ, ਭੈਣ ਇੱਕ ਦਿਨ ਤੇ ਰੁਕ ਲੈਂਦੀ, ਘਰ ਦਾ ਚੁੱਲ੍ਹਾ ਚੌਂਕਾ ਤੇ ਸੰਭਾਲ ਜਾਂਦੀ ਬਲਬੀਰੋ ਨੂੰ। ਮਿੰਦੋ ਆਖਦੀ, ਭਰਾਵਾ ਹੁਣ ਤੁਸੀਂ ਦੋਨੋਂ ਸਾਂਭੀ ਜਾਓ ਘਰ-ਬਾਰ, ਮੈਂ ਆਪਣੇ ਘਰ ਜਾਣਾ ਹੁਣ, ਨਿਆਣੇ ਵੀ ਦੇਖਣੇ ਆਪਣੇ। ਮਿੰਦੋ ਇੰਨਾ ਆਖ ਚਲੇ ਗਈ ਤੇ ਭੂਰਾ ਘਰ ਦੀ ਸਾਫ਼ ਸਫਾਈ ਕਰਨ ਲੱਗਾ। ਬੀਰੋ ਅੰਦਰ ਮੰਜੇ ਤੇ ਬੈਠੀ ਸੀ। ਉਹ ਆਪਣੀ ਗਲਤੀ ਤੇ ਪਛਤਾ ਰਹੀ ਸੀ ਕਿ ਬਾਗੀ ਦੀਆਂ ਗੱਲਾਂ ਵਿੱਚ ਕਿਉਂ ਆ ਗਈ। ਬਾਪੂ ਠੀਕ ਹੀ ਆਖਦਾ ਸੀ, ਇਹੋ ਸਭ ਗੱਲਾਂ ਲਾਰੇ ਹੁੰਦੇ ਕੁੜੀਆਂ ਨੂੰ ਫਸਾਉਣ ਲਈ। ਬਾਪੂ ਆਪਣੀ ਜਗ੍ਹਾ ਠੀਕ ਆ, ਉਹਦੀ ਬਹੁਤ ਬੇਇੱਜ਼ਤੀ ਹੋਈ ਆ ਮੇਰੇ ਕਰਕੇ। ਅੰਦਰ ਬੈਠੀ ਉਹ ਰੋਈ ਜਾਂਦੀ ਸੀ ਤੇ ਬਰਾਂਡੇ ਵਿੱਚ ਸਫਾਈ ਕਰ ਰਹੇ ਭੂਰੇ ਨੂੰ ਉਸ ਦੀਆਂ ਸਿਸਕੀਆਂ ਦੀ ਆਵਾਜ਼ ਸੁਣਾਈ ਦਿੱਤੀ। ਭੂਰਾ ਅੰਦਰ ਗਿਆ ਤੇ ਆਖਣ ਲੱਗਾ, ਬਲਬੀਰੋ ਤੂੰ ਰੋਈ ਕਿਉਂ ਜਾਂਦੀ ਆਂ? ਮੇਰਾ ਘਰ ਤੈਨੂੰ ਪਸੰਦ ਨਹੀਂ ਆਇਆ ਹੋਣਾ ਸ਼ਾਇਦ। ਬਲਬੀਰੋ ਕਹਿੰਦੀ, ਨਹੀਂ, ਇਹੋ ਗੱਲ ਨਹੀਂ ਆ। ਭੂਰਾ ਕਹਿੰਦਾ, ਫੇਰ ਕੀ ਗੱਲ ਆ, ਮੈਂ ਪਸੰਦ ਨਹੀਂ ਹੋਣਾ ਤੈਨੂੰ? ਬਲਬੀਰੋ ਕਹਿੰਦੀ, ਤੁਸੀਂ ਬਹੁਤ ਚੰਗੇ ਆ ਜਿਹੜਾ ਮੈਨੂੰ ਐਦਾਂ ਦੀ ਹਾਲਤ ਵਿੱਚ ਅਪਣਾਇਆ। ਭੂਰਾ ਕਹਿੰਦਾ, ਬਲਬੀਰੋ ਤੂੰ ਰੋ ਨਾ, ਮੈਂ ਅਮਲੀ ਆਂ, ਸਾਰੇ ਪਿੰਡ ਲਈ ਇੱਕ ਮਜ਼ਾਕ ਦਾ ਪਾਤਰ ਆਂ, ਪਰ ਦਿਲ ਦਾ ਮਾੜਾ ਨਹੀਂ। ਮੈਂ ਤੇਰੇ ਨਾਲ ਵਿਆਹ ਕਰਵਾਇਆ, ਪਰ ਤੇਰੇ ਨਾਲ ਜ਼ਬਰਦਸਤੀ ਨਹੀਂ ਕਰਾਂਗਾ ਕਦੇ ਵੀ। ਬਲਬੀਰੋ ਦੀਆਂ ਅੱਖਾਂ ਵਿੱਚ ਫਿਰ ਹੰਝੂ ਆ ਗਏ ਤੇ ਭੂਰਾ ਆਖਦਾ, ਤੂੰ ਫਿਰ ਰੋਣ ਲੱਗ ਪਈ? ਬਲਬੀਰੋ ਕਹਿੰਦੀ, ਨਹੀਂ, ਰੋਂਦੀ ਨਹੀਂ ਹੁਣ। ਭੂਰਾ ਆਖਦਾ ਕਿ ਮੈਂ ਤੇਰੇ ਲਈ ਚਾਹ ਬਣਾ ਕੇ ਲਿਆਇਆ, ਤੇਜ਼ ਜਿਹੀ ਬਲਬੀਰੋ। ਬਲਬੀਰੋ ਕਹਿੰਦੀ, ਐਨੀ ਵੀ ਤੇਜ਼ ਨਾ ਬਣਾਇਓ ਚਾਹ, ਮੈਂ ਸੁਣਿਆ ਕਿ ਅਮਲੀ ਚਾਹ ਜ਼ਿਆਦਾ ਹੀ ਤੇਜ਼ ਜਿਹੀ ਬਣਾਉਂਦੇ ਆ। ਬਲਬੀਰੋ ਹੱਸਣ ਲੱਗ ਪਈ। ਭੂਰਾ ਆਖਦਾ, ਤੂੰ ਐਦਾਂ ਹੀ ਹੱਸਦੀ ਰਿਹਾ ਕਰ, ਰੋਂਦੀ ਨਹੀਂ ਚੰਗੀ ਲੱਗਦੀ। ਬਲਬੀਰੋ ਆਖਦੀ, ਮਾਫ਼ ਕਰਨਾ, ਮੈਂ ਤੁਹਾਨੂੰ ਅਮਲੀ ਕਹਿ ਦਿੱਤਾ।
ਭੂਰਾ ਕਹਿੰਦਾ, ਲੈ ਇਹਦੇ ਵਿੱਚ ਕੀ ਆ, ਸਾਰਾ ਪਿੰਡ ਹੀ ਮੈਨੂੰ ਅਮਲੀ ਅਮਲੀ ਕਹਿੰਦਾ ਆ। ਬਲਬੀਰੋ ਕਹਿੰਦੀ, ਫਿਰ ਤੁਸੀਂ ਇਹੋ ਨਸ਼ਾ ਪੱਤਾ ਛੱਡ ਕਿਉਂ ਨਹੀਂ ਦਿੰਦੇ? ਭੂਰਾ ਕਹਿੰਦਾ, ਉਹ ਆਪਣੇ ਵੱਸ ਦੀ ਗੱਲ ਨਹੀਂ, ਮੈਂ ਕੋਸ਼ਿਸ਼ ਕਰਦਾ ਆਂ ਕਿ ਛੱਡ ਜਾਵਾਂ। ਭੂਰਾ ਆਪਣੀ ਤਾਈ ਦੇ ਘਰ ਜਾਂਦਾ ਤੇ ਦੁੱਧ ਦਾ ਗਲਾਸ ਲੈ ਕੇ ਆਉਂਦਾ। ਤਾਈ ਦੀ ਨੂੰਹ ਜੀਤੋ ਆਖਦੀ ਕਿ ਭੂਰੇ, ਅੱਜ ਰੋਟੀ ਸਾਡੇ ਵੱਲ ਆ ਤੁਹਾਡੀ। ਭੂਰਾ ਕਹਿੰਦਾ, ਸੱਚੀ ਭਾਬੀ? ਘਰ ਦੁੱਧ ਦਾ ਗਲਾਸ ਰੱਖ ਹੱਟੀ ਨੂੰ ਬਿਸਕੁਟ ਲੈਣ ਚਲਾ ਜਾਂਦਾ ਹੈ। ਸੱਥ ਵਿੱਚ ਬੈਠੇ ਕਾਲੇ ਨੇ ਆਵਾਜ਼ ਮਾਰੀ, ਓ ਅਮਲੀਆ, ਕਿੱਧਰ ਨੂੰ ਦੌੜਾ ਜਾਂਦਾ, ਸਾਡੇ ਕੋਲ ਵੀ ਬਹਿ ਜਾ। ਭੂਰਾ ਕਹਿੰਦਾ, ਮੈਂ ਵਿਹਲਾ ਨਹੀਂ ਤੁਹਾਡੇ ਵਾਂਗੂ। ਭੂਰਾ ਹੱਟੀ ਤੋਂ ਬਿਸਕੁਟ ਲੈ ਕੇ ਘਰ ਜਾ ਕੇ ਚਾਹ ਬਣਾਉਣ ਲੱਗ ਪਿਆ। ਕਾਲਾ ਆਖਦਾ ਕਿ ਹੁਣ ਇਹੋ ਅਮਲੀ ਦੀ ਵੀ ਟੌਰ ਹੋ ਗਈ, ਕਹਿੰਦੇ ਪਿੰਡ ਵਿੱਚ ਇੰਨੀ ਸੋਹਣੀ ਵਹੁਟੀ ਨਹੀਂ ਕਿਸੇ ਦੀ ਵੀ, ਜਿੰਨੀ ਸੋਹਣੀ ਅਮਲੀ ਦੀ ਆ। ਸੁਰਜਣ ਆਖਦਾ ਕਿ ਕੁੜੀ ਵੀ ਨਿਆਣੀ ਉਮਰ ਦੀ ਆ ਤੇ ਪੜ੍ਹੀ ਲਿਖੀ ਵੀ ਆ ਕਹਿੰਦੇ। ਮਿੰਦਰ ਕਹਿੰਦੀ, ਮੈਨੂੰ ਤੇ ਲੱਗਦਾ ਜ਼ਰੂਰ ਕੋਈ ਕੱਜ ਹੋਊ ਕੁੜੀ ਵਿੱਚ, ਨਹੀਂ ਤੇ ਕੋਈ ਐਨੀ ਸੋਹਣੀ ਕੁੜੀ ਇਹੋ ਅਮਲੀ ਨਾਲ ਵਿਆਹੁੰਦਾ ਆ ਭਲਾ। ਕਾਲਾ ਕਹਿੰਦਾ, ਗੱਲ ਤੇ ਠੀਕ ਆ ਤੇਰੀ ਮਿੰਦਰਾ, ਪਤਾ ਕਰਦੇ ਆਂ ਕੋਈ ਨਾ। ਭੂਰਾ ਬਲਬੀਰੋ ਲਈ ਚਾਹ ਬਣਾ ਕੇ ਲੈ ਗਿਆ ਤੇ ਆਖਦਾ ਕਿ ਅੱਜ ਰੋਟੀ ਸਾਡੀ ਭਾਬੀ ਜੀਤੋ ਦੇ ਵੱਲ ਆ। ਬਲਬੀਰੋ ਕਹਿੰਦੀ ਕਿ ਮੈਨੂੰ ਤੇ ਭੁੱਖ ਜਿਹੀ ਨਹੀਂ, ਤੁਸੀਂ ਉਹਨਾਂ ਨੂੰ ਆਖਣਾ ਸੀ ਨਾ ਬਣਾਉਣ ਰੋਟੀ। ਭੂਰਾ ਕਹਿੰਦਾ, ਨਾ ਭੁੱਖ ਕਿਉਂ ਨਹੀਂ, ਐਦਾਂ ਭੁੱਖੇ ਰਹਿ ਕੇ ਨਹੀਂ ਸਰਨਾ ਹੁਣ, ਆਪਣੀ ਸਿਹਤ ਦਾ ਖਿਆਲ ਕਰ। ਭੂਰਾ ਚਾਹ ਪੀ ਕੇ ਬਾਹਰ ਚਲਾ ਗਿਆ, ਇਹੋ ਆਖ ਕੇ ਮੈਂ ਘਰ ਦਾ ਥੋੜ੍ਹਾ ਸਮਾਨ ਖਰੀਦ ਕੇ ਲੈ ਕੇ ਆਵਾਂ। ਬਲਵੀਰੋ ਨੂੰ ਆਖਦਾ ਕਿ ਤੂੰ ਆਰਾਮ ਕਰ ਲੈ, ਫਿਰ ਭਾਬੀ ਦੇ ਘਰ ਚੱਲਦੇ ਆਂ। ਭੂਰਾ ਪਿੰਡ ਵਿੱਚ ਹੀ ਸ਼ਮਸ਼ੇਰ ਦੇ ਘਰ ਗਿਆ। ਸ਼ਮਸ਼ੇਰ ਸਿੰਘ ਬਹੁਤ ਅਮੀਰ ਸੀ ਤੇ ਲੋਕੀ ਉਸ ਤੋਂ ਵਿਆਜ 'ਤੇ ਪੈਸੇ ਫੜਦੇ ਸੀ। ਭੂਰੇ ਨੂੰ ਆਉਂਦੇ ਨੂੰ ਦੇਖ ਸ਼ਮਸ਼ੇਰ ਸਿੰਘ ਆਖਦਾ, ਆ ਭੂਰੇ, ਕਿਵੇਂ ਆਉਣਾ ਹੋਇਆ? ਭੂਰਾ ਆਖਦਾ ਕਿ ਮੈਨੂੰ ਥੋੜ੍ਹੇ ਪੈਸੇ ਚਾਹੀਦੇ ਸੀ। ਸ਼ਮਸ਼ੇਰ ਸਿੰਘ ਕਹਿੰਦਾ, ਓਏ ਆ ਜਾ ਅੰਦਰ, ਪਹਿਲਾਂ ਬੈਠ ਜਾ। ਭੂਰਾ ਅੰਦਰ ਕੁਰਸੀ 'ਤੇ ਬੈਠ ਗਿਆ ਤੇ ਸ਼ਮਸ਼ੇਰ ਸਿੰਘ ਵੀ ਸਾਹਮਣੇ ਵਾਲੀ ਕੁਰਸੀ 'ਤੇ ਬੈਠ ਗਿਆ।
ਸ਼ਮਸ਼ੇਰ ਸਿੰਘ ਆਖਦਾ, ਭੂਰੇ, ਤੂੰ ਪਹਿਲਾਂ ਵੀ ਬਥੇਰਾ ਪੈਸਾ ਚੁੱਕਿਆ ਹੋਇਆ ਆ, ਚੱਲ ਕੋਈ ਗੱਲ ਨਹੀਂ, ਹੁਣ ਤੇਰੀ ਮਦਦ ਤੇ ਕਰਨੀ ਹੀ ਪੈਣੀ ਆ। ਨਵੀਂ ਬਹੂ ਨੂੰ ਕੱਪੜਾ ਲੱਤਾ ਲੈ ਕੇ ਦੇਣਾ ਹੋਣਾ, ਨਾਲ ਆਉਣ ਵਾਲੇ ਜਵਾਕ ਦਾ ਵੀ ਖਰਚ ਹੁਣ ਤੇਰੇ ਸਿਰ ਹੀ ਆ ਪਿਆ। ਭੂਰਾ ਹੈਰਾਨ ਹੋ ਕੇ, ਤੁਹਾਨੂੰ ਕਿੱਥੋਂ ਪਤਾ ਲੱਗਾ ਜਵਾਕ ਵਾਲੀ ਗੱਲ? ਸ਼ਮਸ਼ੇਰ ਸਿੰਘ ਕਹਿੰਦਾ, ਉਹ ਤੂੰ ਛੱਡ, ਸਾਨੂੰ ਸਭ ਖਬਰ ਹੁੰਦੀ ਆ। ਮੈਨੂੰ ਤੇ ਇਹੋ ਵੀ ਪਤਾ ਆ ਕਿ ਬੱਚਾ ਕਿਹਦਾ ਆ, ਸ਼ਾਇਦ ਤੈਨੂੰ ਇਹੋ ਨਾ ਪਤਾ ਹੋਵੇ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਕਹਾਣੀ ਸੁਣਨ ਦੇ ਲਈ।